ਮੈਂ ਅੱਜ ਗੱਲ ਕਰਨੀ ਹੈ ਜਿਹੜੇ ਕਿ ਦਲਜੀਤ ਸਾਹ ਜੀਆਂ ਦੋ ਫਿਲਮਾਂ ਨੇਗੀਆਂ ਸਰਦਾਰ ਜੀ ਦੀ ਗੱਲ ਕਰੀਏ ਜਾਂ ਅਸੀਂ ਗੱਲ ਕਰੀਏ ਅਸੀਂ ਪੰਜਾਬ 95 ਦੀ ਗੱਲ ਕਰੀਏ ਇਹ ਦੋਨੇ ਫਿਲਮਾਂ ਨੂੰ ਦੋਨੇ ਫਿਲਮਾਂ ਤੇ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਨੂੰ ਇਕੱਲਾ ਇਹ ਸੱਭਿਆਚਾਰ ਪਾਸੇ ਨੂੰ ਸਾਰੇ ਪਾਸੇ ਜਿਹੜਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਮੈਨੂੰ ਇਹ ਸੀਗਾ ਵੀ ਜਿਹੜਾ ਦਲਜੀਤ ਸਾਹ ਤੇ ਅੱਜ ਮੁੱਦਾ ਚੱਲ ਰਿਹਾ ਹੈ ਇਸ ਮੁੱਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਸਟੈਂਡ ਲਾਊਗਾ ਪੂਰਾ ਵੱਡਾ ਸਟੈਂਡ ਲਾਊਗਾ ਕਿਉਂਕਿ ਨੂੰ ਲੈਣਾ ਬਣਦਾ ਸੀਗਾ ਜੇ ਆਪਾਂ ਜਸਵੰਤ ਸਿੰਘ ਭਾਈ ਜਸਵੰਤ ਸਿੰਘ ਦੀ ਖਾਲੜਾ ਦੀ ਗੱਲ ਕਰੀਏ ਉਹ ਫਿਲਮ ਤੁਹਾਨੂੰ ਸਭ ਨੂੰ ਪਤਾ ਹੈ ਕਿ ਮਨੁੱਖੀ ਅਧਿਕਾਰਾਂ ਤੇ ਬਣੀ ਹੋਈ ਫਿਲਮ ਹੈ ਸਾਡੇ ਹੀਰੋ ਨੇਗੇ ਸਾਡੇ ਰੋਲ ਮਾਡਲ ਨੇਗੇ ਭਾਈ ਜਸਵੰਤ ਸਿੰਘ ਜੀ ਖਾਲੜਾ ਉਹਨਾਂ ਦੇ ਜੀਵਨੀ ਤੇ ਬਣੀ ਹੋਈ ਫਿਲਮ ਹੈ ਉਹ ਬੰਦ ਕਰ ਦਿੱਤੀ ਕਿ ਬਿਲਕੁਲ ਕਹਿੰਦੇ ਇੰਨੇ ਕੱਟ ਲਾਓ ਇੰਨੇ ਕੱਟ ਲਾਓ ਤੇ ਫਿਲਮ ਨੂੰ ਰਿਲੀਜ਼ ਕਰਨ ਨੂੰ ਤਿਆਰ ਨਹੀਂ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਿਲਕੁਲ ਸਟੈਂਡ ਨਹੀਂ ਲੈਂਤਾ ਕਿਉਂਕਿ ਜੇ ਮੈਂ ਅੱਜ ਗੱਲ ਦਲਜੀਤ ਦੀ ਕਰਾਂ ਦਲਜੀਤ ਦੀ ਸੰਤ ਕੋਈ ਆਮ ਮੰਨਦਾ ਨਹੀਂ ਹੈਗਾ ਉਹ ਬਹੁਤ ਵੱਡੇ ਪੱਧਰ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਪੱਗ ਨੂੰ ਕਿੱਥੇ ਲਾ ਜਾ ਕੇ ਪ੍ਰੋਮੋਟ ਕਰ ਰਿਹਾ ਉਹ ਉਸ ਉੱਪਰ ਕੱਲ ਦੀ ਖਬਰ ਹੈ ਕੈਨੇਡਾ ਯੂਨੀਵਰਸਿਟੀ ਨੇ ਸਪੈਸ਼ਲ ਕੋਰਸ ਟੋਰਾਂਟੋ ਯੂਨੀਵਰਸਿਟੀ ਦਾ ਕੋਰਸ ਸ਼ੁਰੂ ਕਰਿਆ ਦਿਲਜੀਤ ਉੱਪਰ ਵੀ ਕੋਰਸ ਹੋਣਾ ਚਾਹੀਦਾ ਉਹਦੇ ਉੱਪਰ ਟੋਰਾਂਟੋ ਦੀ ਕੈਨੇਡਾ ਦੀ ਯੂਨੀਵਰਸਿਟੀ ਨੇਗੇ ਇਸ ਕਰਕੇ ਕੋਈ ਆਮ ਮਨਦਾ ਨਹੀਂ ਜਿਹੜਾ ਕਿ ਜਿਹਨੂੰ ਕਿ ਕੱਲਾ ਕੱਲਾ ਪੰਜਾਬ ਦਾ ਨਾਗਰਿਕ ਪਿਆਰ ਕਰਦਾ ਉਹਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਨੂੰ ਸੀਗਾ ਵੀ ਕੋਈ ਸਟੈਂਡ ਲਾਊਗਾ ਉਹਦੇ ਫਿਲਮਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ ਪਰ ਪੰਜਾਬ ਦਾ ਮੁੱਖ ਮੰਤਰੀ ਕੱਖ ਨਹੀਂ ਬੋਲਿਆ ਅੱਗੇ ਕਿ ਮੈਂ ਕਿੰਨੇ ਜਿਹੜੇ ਕਿ ਇੱਕ ਚੀਜ਼ ਮੈਨੂੰ ਇਸ ਚੀਜ਼ ਦਾ ਲੱਗ ਰਿਹਾ ਵੀ ਸਾਡੇ ਕਿੰਨੇ ਜਿਹੜੇ ਲੋਕ ਨਾਫਰਤ ਫਲਾਉਣ ਤੇ ਲੱਗੇ ਹੋਏ ਨੇਗੇ ਗੱਲ ਜੇ ਮੈਂ ਕਰਾਂ ਆ ਇੱਕ ਦੋ ਚਾਰ ਜਿਹੜੇ ਕਿ ਆਰਐਸਐਸ ਦੇ ਤੇ ਉਹਦੇ ਬੰਦੇ ਨੇਗੇ ਠੀਕ ਹੈ ਉਹਨਾਂ ਨੇ ਤੀਜੇ ਦਿਨ ਆ ਕੇ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਨਾਂ ਨੇ ਮੂਹਰੇ ਆ ਕੇ ਐਂ ਪੂਰਾ ਜਾ ਕੇ ਆ ਕੇ ਵਿਰੋਧ ਕਰਨਾ ਹੁੰਦਾ ਪੂਰਾ ਉਹਨਾਂ ਨੇ ਜ਼ਹਿਰ ਉਗਲਣਾ ਹੁੰਦਾ ਸਮਝਣ ਵਾਲੀ ਗੱਲ ਆ ਕਿੰਨਾ ਉਹਨਾਂ ਨੇ ਜ਼ਹਿਰ ਉਹ ਲੋਕ ਜ਼ਹਿਰ ਉਗਲਦੇ ਨੇਗੇ ਇਦੋਂ ਦੂਜੀ ਗੱਲ ਕਰਾਂ ਕਲਾਕਾਰਾਂ ਦੀ ਕਈ ਕਲਾਕਾਰ ਨੇ ਕਿਉਂ ਨਾ ਦਿਲਜੀਤ ਦੀ ਚੜ੍ਹਾਈ برداشت ਨਹੀਂ ਹੁੰਦੀ ਉਹ ਲੱਗੇ ਪਏ ਨੇਗੇ ਹੁਣ ਜਿਹੜੀ ਸਰਦਾਰ ਜੀ ਦੇ ਵਿੱਚ ਫਿਲਮ ਆ ਕੇ ਪਾਕਿਸਤਾਨੀ ਹੀਰੋ ਆਣਾ ਆ ਕਿ ਉਹਨੂੰ ਲੈ ਤਾ ਗਿਆ ਤਾਂ ਕਰਕੇ ਅਸੀਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦੇਂਦੇ ਸਮਝਣ ਵਾਲੀ ਗੱਲ ਆ ਸਭ ਨੂੰ ਸਭ ਨੂੰ ਸਾਰਿਆਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਗੱਲ ਦਾ ਪਤਾ ਆ ਵੀ ਜਿਹੜਾ ਭਾਰਤ ਦੇ ਵਿੱਚ ਜਿਹੜਾ ਲੜਾਈ ਹੋਈ ਆ ਜਾਂ ਪਹਿਲਗਾਮ ਵਾਲਾ ਹਮਲਾ ਹੋਇਆ ਉਸ ਤੋਂ ਪਹਿਲਾਂ ਦੀ ਇਹ ਫਿਲਮ ਬਣੀ ਹੋਈ ਆ ਫਿਲਮ ਬਣਾਉਣ ਤੇ ਸਾਲ-ਸਾਲ 2-2 ਸਾਲ ਪਹਿਲਾਂ ਲੱਗ ਜਾਂਦੇ ਨੇ ਕਿ ਸਾਲ-ਸਾਲ ਪਹਿਲਾਂ ਪਲਾਨਿੰਗ ਚੱਲਣੀ ਚੱਲਣ ਲੱਗ ਜਾਂਦੀ ਆ 6-6 ਮਹੀਨੇ ਸ਼ੂਟਿੰਗ ਚੱਲੀ ਜਾਂਦੀ ਆ ਫਿਲਮ ਦੀ ਫਿਲਮ ਕਿਤੇ ਐਂ ਬਣ ਜਾਂਦੀ ਆ ਫਿਰ ਅੱਗੇ ਪਾਕਿਸਤਾਨੀ ਹਿਰੂ ਆਉਦੇ ਕਰਕੇ ਸਿਫਲ ਨੂੰ ਬੰਦ ਕਰਦੇ ਆਂ ਅੱਛਾ ਫਿਰ ਤਾਂ ਪਾਕਿਸਤਾਨ ਦੇ ਵਿੱਚ ਹਵਾ ਆਉਂਦੀ ਹੈ ਉਹ ਵੀ ਬੰਦ ਕਰ ਦੋ ਪਾਕਿਸਤਾਨ ਦੇ ਵਿੱਚ ਜਿਹੜੀ ਹਵਾ ਆਉਂਦੀ ਹੈ ਉਹਨੂੰ ਵੀ ਪਾਕਿਸਤਾਨ ਦੇ ਵਿੱਚੋਂ ਬੰਦ ਕਰ ਦੋ ਤੇ ਜਿਹੜੇ ਜਾਨਵਰ ਉਧਰੋਂ ਉਧਰੀ ਉੱਡ ਕੇ ਆਉਂਦੇ ਨੇ ਉਹਨਾਂ ਨੂੰ ਵੀ ਉੱਥੇ ਲੈ ਕੇ ਵੇਜੋ ਰਫਲਾ ਉਹਨਾਂ ਨੂੰ ਹੀ ਮਾਰਨਾ ਸ਼ੁਰੂ ਕਰ ਦੋ ਕਲਾਕਾਰ ਇੱਕ ਜਾਨਵਰਾਂ ਦੇ ਤਰ੍ਹਾਂ ਹੁੰਦੇ ਨੇ ਕਲਾ ਕਲਾਕਾਰ ਇੱਕ ਜੋੜਨ ਵਾਲੇ ਹੁੰਦੇ ਨੇਗੇ ਜੇਕਰ ਅੱਜ ਦੋ ਦੇਸ਼ਾਂ ਵਾ ਵਿਚਾਲੇ ਤਣਾਅ ਹੈ ਤਣਾਅ ਪਹਿਲਾਂ ਤੋਂ ਚੱਲਦਾ ਆ ਦੋ ਦੇਸ਼ਾਂ ਵਿਚਾਲੇ ਜੇਕਰ ਪਿਛਲੇ ਸਮੇਂ ਦੇ ਵਿੱਚ ਤਣਾਅ ਘਟਿਆ ਸੀ ਉਹ ਸਿਰਫ ਸਿਰਫ ਕਲਾਕਾਰਾਂ ਕਲਾਕਾਰਾ ਕਰਕੇ ਨਾ ਜਿਹੜੇ ਕਲਾਕਾਰ ਉਧਰ ਉਧਰ ਹੀ ਆਉਣੇ ਸ਼ੁਰੂ ਹੋਏ ਤਾਂ ਜਿਹੜਾ ਉਹ ਤਨਾਅ ਦੋਨਾਂ ਦੇਸ਼ਾਂ ਦਾ ਘਟਿਆ ਸੀਗਾ ਹੁਣ ਫਿਰ ਜਿਹੜਾ ਤਣਾਅ ਵਧ ਰਿਹਾ ਇਸ ਤਨਾਅ ਨੂੰ ਵੀ ਜਿਹੜਾ ਕਲਾਕਾਰ ਹੀ ਘਟਾ ਸਕਦੇ ਨੇਗੇ ਕਿੱਡੀ ਵੱਡੀ ਤੁਸੀਂ ਨਫ਼ਰਤ ਦਾ ਜਿਹੜਾ ਹੈ ਬੀਜ ਬੀਜ ਰਹੇ ਹੋ ਕੁਝ ਕੁ ਲੋਕਾਂ ਨੇ ਮੈਂ ਗੱਲ ਕਰਦਾ ਜਾਂ ਜਾਂ ਨੈਸ਼ਨਲ ਮੀਡੀਆ ਦੀ ਗੱਲ ਕਰਦਾ ਅੱਜ ਨੈਸ਼ਨਲ ਮੀਡੀਆ ਦੀ ਖ਼ਬਰ ਦੇਖੀ ਆਜ ਤੱਕ ਦੀ ਖ਼ਬਰ ਦੇਖੀ ਦਲਜੀਤ ਸਿੰਘ ਨੂੰ ਬਾਰਡਰ ਜਿਹੜੀ 2 ਫਿਲਮ ਆ ਰਹੀ ਉਹਦੇ ਵਿੱਚ ਵੀ ਬਾਹਰ ਕੀਤਾ ਜਾ ਰਿਹਾ ਹੈ ਹਜੇ ਕੋਈ ਕੋਈ ਹਜੇ ਪਲਾਨਿੰਗ ਨਹੀਂ आज तक ਨੇ ਆਪਦੇ ਕੋਲੋਂ ਜਿਹੜਾ ਕਿ ਦਲਜੀਤ ਸਿੰਘ ਸਾਹ ਨੂੰ ਬਾਰਡਰ 2 ਦੇ ਵਿੱਚੋਂ ਬਾਹਰ ਕੱਢਤਾ ਕਿੰਨੀ ਜਿਹੜੀ ਕਿ ਨਫ਼ਰਤ ਦਾ ਬੀਜ ਬੀਜ ਰਹੇ ਨੇਗੇ ਕਿੰਨਾ ਹੈ ਭਾਰਤ ਪਰ ਕਿੰਨਾ ਹੈ ਪੰਜਾਬ ਪ੍ਰਤੀ ਜ਼ਹਿਰ ਉਗਲ ਰਹੇ ਨੇਗੇ ਅਸਲ ਦੇ ਵਿੱਚ ਜਿਹੜੀ ਲੜਾਈ ਆ ਲੜਾਈ ਸਿਰਫ ਦਲਜੀਤ ਜਾਨ ਇਸ ਕਰਕੇ ਆ ਕਿ ਉਹ ਸਿੱਖ ਹੈ ਉਹ ਪੱਗ ਨੂੰ ਉੱਪਰ ਲੈ ਕੇ ਜਾ ਰਿਹਾ ਜਦੋਂ ਸਟੇਜ ਤੋਂ ਕਹਿੰਦਾ ਨਾ ਮੈਂ ਮੈਂ ਪੰਜਾਬ ਮੈਂ ਹੂੰ ਪੰਜਾਬ ਮੈਂ ਹੂੰ ਪੰਜਾਬ ਉਹ ਇਹਨਾਂ ਤੋਂ ਗੱਲ ਫਰਤਾਸਤ ਨਹੀਂ ਹੁੰਦੀ ਜਿਹੜੀ ਕਿ ਉਹਨੇ ਦੁਨੀਆਂ ਦੇ ਸਟੇਜਾਂ ਤੇ ਜਾ ਕੇ ਇਹ ਗੱਲ ਕੀਤੀ ਹੈ ਨਾ ਵੀ ਮੈਂ ਹੂੰ ਪੰਜਾਬ ਮੈਂ ਹੂੰ ਸਿੱਖ ਮੈਂ ਹੂੰ ਸਰਦਾਰ ਇਹ ਗੱਲ ਉਹਨੇ ਰਜਿਸਟਰੀ ਜਾਂ ਜਾ ਕੇ ਬੋਲਤੀ ਇਹ ਗੱਲ ਇਹਨਾਂ ਨੂੰ ਹਾਜ਼ਮ ਜਿਹੜੀ ਕਿ ਇਹ ਇਹਨਾਂ ਨੂੰ ਜਿਹੜੇ ਕਿ ਕੱਟੜ ਜਿਹੜੇ ਕੱਟੜ ਪੰਥੀ ਨੇ ਨਾ ਜਿਹੜੇ ਜਿਹੜੇ ਕੱਟੜਪੰਥੀ ਨੇ ਜਿਹੜੇ ਆਪਣੇ ਆਪਣੇ ਹਿੰਦੂ ਰਾਸ਼ਟਰਵਾਦ ਘਾਉਣ ਵਾਲੇ ਗੱਲ ਕਰਨ ਵਾਲੇ ਨੇ ਇਹਨਾਂ ਨੂੰ ਜਿਹੜੀ ਇਹ ਗੱਲ ਹਾਜਮ ਨਹੀਂ ਆ ਰਹੀ ਇਹ ਸਿੱਖਾਂ ਤੇ ਹਿੰਦੂਆਂ ਦੇ ਵਿਚਾਲੇ ਨਾਫਰਤ ਖੜੀ ਕਰ ਰਹੇ ਨੇ ਬਹੁਤ ਵੱਡੀ ਨਾਫਰਤ ਖੜੀ ਕਰ ਰਹੇ ਨੇ ਇਹ ਨਾਫਰਤ ਇਹ ਮੂੰਹ ਦੇ ਵਿੱਚ ਪਾਉਂਦੇ ਨੇਗੇ ਵੀ ਇੱਧਰ ਪੰਜਾਬ ਵਾਲੇ ਲੜਨ ਪੰਜਾਬ ਵਾਲੇ ਖਾਲਸਤਾਨ ਦੀਆਂ ਗੱਲਾਂ ਕਰਨੇ ਟਕਰਾਅ ਪੈਦਾ ਕਰਨ ਨੂੰ ਇਹ ਲੱਗੇ ਹੋਏ ਨੇ ਜਿਹੜਾ ਸਾਰਾ ਪੈਦਾ ਕਰਨ ਲੱਗੇ ਹੋਏ ਨੇ ਕਦੇ ਦਲ ਦਲਜੀਤ ਨੂੰ ਖਾਲਸਤਾਨੀ ਕਦੇ ਕੁਛ ਕਦੇ ਕਦੇ ਕੁਛ ਬੋਲਦੇ ਨੇਗੇ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੇ ਪਰ ਸਭ ਤੋਂ ਵੱਡਾ ਸਟੈਂਡ ਸਾਡੀ ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬ ਦਾ ਸਰਕਾਰ ਦਾ ਸਟੈਂਡ ਹੋਣਾ ਚਾਹੀਦਾ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨਾ ਕੁ ਪੰਜਾਬ ਨਾਲ ਖੜ੍ਹ ਸਕਦੇ ਹੋ ਤੁਸੀਂ ਤੇ ਚੁਣੀ ਹੋਈ ਪਾਰਟੀਆਂ ਸੱਤਾ ਦੇ ਵਿੱਚ ਪਾਰਟੀਆਂ ਆਪੋਜੀਸ਼ਨ ਨੂੰ ਵੀ ਦੇ ਉੱਪਰ ਪੂਰਾ ਜਿਹੜਾ ਕਿ ਬਣਦਾ ਰੋਲ ਨਿਭਾਉਣਾ ਚਾਹੀਦਾ ਕਿ ਪੰਜਾਬ ਨੂੰ ਇੰਨਾ ਕਿਉਂ ਮਾਰਿਆ ਜਾ ਰਿਹਾ ਹੈ ਕਿਉਂ ਇੰਨਾ ਸਾਡਾ ਨੌਜਵਾਨ ਪੂਰੀ ਦੁਨੀਆ ਦੇ ਵਿੱਚ ਸਾਡੇ ਪੰਜਾਬ ਨੂੰ ਪ੍ਰਸਿੱਧ ਕਰ ਰਿਹਾ ਹੈ ਕਿਉਂ ਨੌਜਵਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਦਿਲਜੀਤ ਨੇ ਇਸ ਗੱਲ ਤੇ ਬੋਲ ਸਕਦਾ ਦਿਲਜੀਤ ਜਿਹੜਾ ਚੁੱਪ ਹੈ ਕਿਸੇ ਗੱਲ ਨੂੰ ਚੁੱਪ ਹੈ ਦਲਜੀਤ ਇਹਨਾਂ ਦੀ ਬਹੁਤ ਗੱਲਾਂ ਨੂੰ ਚੁੱਪਾ ਜਿੱਦਾਂ ਦਲਜੀਤ ਬੋਲਿਆ ਨਾ ਉਸ ਦਿਨ ਇਹਨਾਂ ਦੇ ਮੂਰੇ ਜਿਹੜੇ ਇੱਕ ਕੱਟੜਪੰਥੀ ਘਾਉਣ ਵਾਲੇ ਨੇਗੇ ਜਿਹੜੇ ਵੱਡੇ ਆਪ ਦੀ મોદી ਭਗਤ ਘਾਉਣ ਵਾਲੇ ਨੇ ਉਸ ਦਿਨਾਂ ਨੂੰ ਗੱਲ ਨਹੀਂ ਹੋੜਨੀ ਉਸ ਦਿਨ ਪ੍ਰਧਾਨ ਮੰਤਰੀ ਨੂੰ ਵੀ ਨਹੀਂ ਕੋਈ ਗੱਲ ਦਾ ਜਵਾਬ ਦੇਣਾ ਆਉਣਾ ਦਲਜੀਤ ਇਸ ਕਰਕੇ ਚੁੱਪਾ ਹੈ ਦਲਜੀਤ ਦੇ ਉੱਪਰ ਤਾਂ ਏਡੀ ਵੱਡੀ ਸਰਚ ਹੋ ਰਹੀ ਹੈ ਜਿਹੜਾ ਉਹਦੀ ਕਿਸਮਤ ਜਿਹੜੀ ਉਹ ਬੰਦੇ ਨੇ ਬੈਠ ਕੇ ਨਾਨਕ ਸਿੰਘ ਕਨੇ ਕਲੇਰਾ ਨਾਨਕ ਸਰ ਕਲੇਰਾ ਬੈਠ ਕੇ ਉਹਨੇ ਭਗਤੀ ਕੀਤੀ ਹੈ ਨਾ ਬਚਪਨ ਦੇ ਵਿੱਚ ਬੈਠ ਕੇ ਕੀਰਤਨ ਕੀਤਾ ਜੋ ਆਪਣਾ ਉਹਨੇ ਹਜੇ ਵੀ ਉਹ ਇੱਕ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਬੰਦਾ ਹੋ ਇਸ ਕਰਕੇ ਉਹਦੀ ਏਡੀ ਵੱਡੀ ਪ੍ਰਸਿੱਧੀ ਹੋਈ ਆ ਮੀਕਾ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਜਿਹੜਾ ਮੀਕਾ ਜਿਹੜਾ ਚਾਵਲ ਬੰਦਾ ਜਿਹੜਾ ਕਿ ਇਹ ਇਸ ਇਹਦੇ ਹੱਥ ਠੋਕਾ ਬਣਿਆ ਹੋਇਆ ਸਰਕਾਰ ਦਾ ਆ ਦੂਜਾ ਆਇਆ ਸੀਗਾ ਆਪਣਾ ਬੀਪਰਾਖਜਾ ਤੈਨੂੰ ਕੀ ਪਤਾ ਉਹ ਬੀਪਰਾਖ ਨੂੰ ਪੁੱਛਣ ਵਾਲਾ ਹੋ ਵੀ ਤੈਨੂੰ ਕੀ ਪਤਾ ਪੰਜਾਬ ਬਾਰੇ ਜਾਂ ਪੰਜਾਬੀਆਂ ਦੇ ਕੁਰਬਾਨੀਆਂ ਬਾਰੇ ਤੈਨੂੰ ਕੀ ਪਤਾ 90 95% ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਇਹਨਾਂ ਨੇ ਆਜ਼ਾਦ ਕਰਵਾਇਆ ਹੋਇਆ ਤੂੰ ਅੱਜ ਅੱਜ ਹੱਥ ਟੋਕਾ ਬਣ ਕੇ ਪੰਜਾਬ ਦੀ ਖਿਲਾਫ ਹੋਇਆ ਕਹਣਾ ਪੰਜਾਬ ਦੀ ਆ ਮਿੱਕੇ ਜਨ ਨੂੰ ਮੈਂ ਪੁੱਛਣਾ ਚਾਹਣਾ ਤੇ ਵੀਪਰਾਗ ਨੂੰ ਇਹ ਗੱਲ ਪੁੱਛਣਾ ਚਾਹਣਾ ਮੈਨੂੰ ਇਸ ਗੱਲ ਦਾ ਜਵਾਬ ਦੇ ਉਹ ਜਦੋਂ ਕੰਗਣਾਵਾਰੀਆਂ ਜਹਾ ਰੁਗਲਦੀਆਂ ਨੇ ਉਹ ਤਾਂ ਤੁਸੀਂ ਬੋਲਦੇ ਨਹੀਂ ਕੰਗਣਾ ਕਿੰਨਾ ਜਹਾ ਰੁਗਲਦੀਆਂ ਕਿੰਨਾ ਪੰਜਾਬ ਦੇ ਖਿਲਾਫ ਸਿੱਖਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਕਿੰਨੀ ਕਰਤਾਰ ਕੋਸ਼ਿਸ਼ ਕਰਿਆ ਉਹ ਤਾਂ ਤੁਸੀਂ ਬੋਲੇ ਨਹੀਂ ਉਦੋਂ ਤੁਸੀਂ ਚੁੱਪ ਸੀਗੇ ਦਲਜੀਤ ਦੇ ਖਿਲਾਫ ਚੜ ਕੇ ਆਗੇ ਤੁਹਾਨੂੰ ਪਤਾ ਵੀ ਸਾਨੂੰ ਕੋਈ ਜਾਣਦਾ ਨਹੀਂ ਦਲਜੀਤ ਨਾ ਸਾਡਾ ਕੰਟਰੋਵਰਸੀ ਕਰਕੇ ਤੁਹਾਡੀ ਮਾੜੇ ਮੋਟੇ ਸਾਨੂੰ ਉਧਰੋਂ ਮੋਦੀ ਭਗਤਾਂ ਵੱਲੋਂ ਸਾਨੂੰ ਨਾ ਮ ਤੁਸੀਂ ਉਹ ਤਾਂ ਕੁਝ ਬੋਲੇ ਨਹੀਂ ਜੋ ਕੁਛ ਅੱਜ ਜਿੰਨੀਆਂ ਤੁਸੀਂ ਦੇਖ ਲਿਓ ਕੇਰਲਾ ਸਟੋਰੀ ਵਰਗੀਆਂ ਧਾਰਾ 370 ਵਰਗੀਆਂ ਜਿਹੜੀਆਂ ਫਿਲਮਾਂ ਬਣੀਆਂ ਨੇ ਉਹ ਟੈਕਸ ਫ੍ਰੀ ਕਰਕੇ ਫਿਲਮਾਂ ਦਿਖਾਈਆਂ ਗਿਆ ਨੇ ਆ ਇੱਧਰ ਜੇ ਮਨੁੱਖੀ ਅਧਿਕਾਰਾਂ ਤੇ ਗੱਲ ਬਣੀ ਤਾਂ ਅਸੀਂ ਫਿਲਮ ਨੂੰ ਵੈਨ ਕਰਤਾ ਮੈਨੂੰ ਇਸ ਗੱਲ ਦਾ ਜਵਾਬ ਦਿਓਗਾ ਸਰਦਾਰ ਜੀ ਫਿਲਮ ਬੰਦ ਕਰਨ ਦਾ ਕਾਰਨ ਕੀ ਆ ਤੁਸੀਂ ਇਸ ਗੱਲ ਦਾ ਜਵਾਬ ਸਰਦਾਰ ਸਰਦਾਰ ਜੀ ਤਰੀ ਹੈ ਜਿਹੜੀ ਫਿਲਮ ਐਸ ਤਰ੍ਹਾਂ ਥੋੜੂ ਤੁਸੀਂ ਐ ਕਰੋਗੇ ਯਾਰ ਕਰੋੜਾ ਰੁਪਿਆ ਫਿਲਮ ਬਣਾਉਣ ਤੇ ਲੱਗਿਆ ਹੋ ਤੁਹਾਨੂੰ ਸ਼ਰਮ ਹੀ ਨਹੀਂ ਹੈਗੀ ਕਿਸੇ ਵੀ ਗੱਲ ਦੀ ਯਾਰ ਦਲਜੀਤ ਦਲਜੀਤ ਕੋਈ ਭਾਰਤਿਕ ਤੱਕ ਰਸੀਮਤ ਨਹੀਂ ਹੈਗਾ ਦਲਜੀਤ ਐਸਮ ਪੂਰੀ ਦੁਨੀਆ ਤੇ ਕਰਸੀਮਤ ਹੈ ਦਲਜੀਤ ਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਤੁਹਾਡੇ ਨਾਲ ਥੋੜੇ ਚਾਰ ਉਹਨਾਂ ਨਾਲ ਬੋਲਣ ਨਾਲ ਮੈਂ ਅੱਜ ਤਾਂ ਵੀਡੀਓ ਪਾਈ ਆ ਕਿ ਮੈਂ ਆਪਣੇ ਪੰਜਾਬ ਨੂੰ ਆਪਣੀ ਉਸ ਨੂੰ ਪਿਆਰ ਕਰਦਾ ਮੈਂ ਤਾਂ ਦਲਜੀਤ ਦਾ ਸਾਥ ਦੇ ਰਿਹਾ ਮੈਂ ਦਲਜੀਤ ਦਾ ਸਾਥ ਇਸ ਕਰਕੇ ਦੇ ਰਿਹਾ ਕਿਉਂਕਿ ਕੱਲਾ ਦਲਜੀਤ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੈਂ ਤਾਂ ਕਰਕੇ ਅੱਜ ਹੱਕ ਦੇ ਵਿੱਚ ਬੋਲ ਰਿਹਾ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਪੜ ਲਿਓ ਵੀ ਕਿੰਡੀ ਵੱਡੀ ਸ਼ਹੀਦੀ ਹੈ ਕਿੰਨੇ ਜਦੋਂ ਜਿਹੜੋ ਬੰਦੇ ਨੂੰ ਪਤਾ ਸੀਗਾ ਕਿਰੀ ਮੇਰੀ ਜਿਹੜੀ ਮੌਤ ਆਉਣੀ ਸੰਭਵ ਹੈ ਮੇਰਾ ਮਰਨਾ ਜਿਹੜਾ ਕਿ ਨਿਸ਼ਚਿਤ ਹੈ ਤਾਂ ਵੀ ਬੰਦਾ ਆਪਣਾ ਆਪ ਦਾ ਤੇ ਉੱਪਰ ਲਾ ਕੇ ਕੈਨੇਡਾ ਵਰਗੇ ਮੁਲਕ ਛੱਡ ਕੇ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੇ 25000 ਜਿਹੜੀਆਂ ਕਿ ਨੌਜਵਾਨਾਂ ਦੀ ਲਾਸਾਂ ਦੀ ਰਿਪੋਰਟ ਤਿਆਰ ਕੀਤੀ ਰਿਪੋਰਟ ਤਿਆਰ ਕਰਕੇ ਦੱਸਿਆ ਵੀ ਕਿਵੇਂ ਕਿ ਕੋ-ਕੋ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਗਿਆ ਤੇ ਫਿਰ ਜਿਸ ਤਰ੍ਹਾਂ ਦੀ ਧੀਸੀਦੀ ਕੀਤੀ ਕਿ ਦੁਨੀਆ ਜਾਣਦੀ ਐ ਇਸ ਤੋਂ ਵੱਡੀ ਧੀਸੀਦੀ ਸਾਡੀ ਬੀਬੀ ਖਾਲੜਾ ਜੀ ਦੀ ਸਾਡੇ ਮਾਤਾ ਜੀ ਦੀ ਜਿਹੜਾ ਕਿ ਸੰਘਰਸ਼ ਜਿਹੜੀ ਕਿ ਲੜਾਈ ਨੂੰ ਅੱਜ ਤੱਕ ਲੜ ਰਹੇ ਨੇ ਅੱਜ ਤੱਕ ਉਹਨਾਂ ਦੀ ਲੜਾਈ ਜਾਰੀ ਰੱਖੀ ਹੋਈ ਐ ਜਿਹੜਾ ਭਗਵੰਤ ਮਾਨ ਬੀਬੀ ਖਾਲੜਾ ਜੀ ਬਾਰੇ ਬੋਲਦਾ ਹੁੰਦਾ ਸੀ ਨਾ ਫਿਰ ਲਾਉਂਦਾ ਰਾਜ ਸਭਾ ਮੈਂਬਰ ਉਹਨੂੰ ਹੁਣ ਲਾਉਂਦਾ ਰਾਜ ਸਭਾ ਮੈਂਬਰ ਐਸ ਤਾਂ ਲਿਆ ਕੇ ਦਿੱਲੀ ਦੇ ਦલાਲ ਹੱਥ ਟੋਕੇ ਹੋਈ ਸਾਡੇ ਉੱਤੇ ਬਿਠਾਤੇ ਆ ਸੰਜੀਵ ਰੋੜੇ ਵਰਗਿਆਂ ਦੀ ਗੱਲ ਕਰ ਲੋ ਉਹਨਾਂ ਦੀ ਹੁਣ ਟਿਕਟ ਉਹ ਜਿਹੜੀ ਸੀਟ ਖਾਲੀ ਹੋਈ ਐ ਆ ਆਪਣਾ ਹੁਣ ਕੇਜਰੀਵਾਲ ਨੂੰ ਰਾਜ ਸਭਾ ਮੈਂ ਇਸ ਕਰਕੇ ਇਸ ਦੇ ਉੱਪਰ ਇਕੱਲੇ ਇਕੱਲੇ ਬੰਦੇ ਨੂੰ ਲੀਡਰਾਂ ਨੂੰ ਪੰਜਾਬ ਦੇ ਲੋਕਾਂ ਨੂੰ ਧਾਰਮਿਕ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਨੂੰ ਕੋਈ ਅਸੀਂ ਹੁਕਮ ਨਹੀਂ ਕਰ ਸਕਦੇ ਉਹਨਾਂ ਨੂੰ ਅਸੀਂ ਬੇਨਤੀ ਕਰ ਸਕਦੇ ਆ ਸੋਮਨੀ ਕੁਆਰਟੀ ਨੂੰ ਬੇਨਤੀ ਆ ਆਪਣਾ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਬਹੁਤ ਬੋਲਦੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਤੇ ਹੋਰ ਵੀ ਜਿੰਨੀਆਂ ਸਿੱਖ ਜਥੇਬੰਦੀਆਂ ਨੇਗੀਆਂ ਸਿੱਖ ਜੱਥੇਬੰਦੀਆਂ ਨਾਲੋਂ ਵੱਧ ਜਿਹੜਾ ਰੋਲ ਨਿਭਾਉਣਾ ਚਾਹੀਦਾ Hindu ਜੱਥੇਬੰਦੀਆਂ ਨੂੰ ਨਿਭਾਉਣਾ ਚਾਹੀਦਾ Hindu ਜੱਥੇਬੰਦੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਮਨੁੱਖੀ ਅਧਿਕਾਰਾਂ ਦੀ ਫਿਲਮ ਬਣੀ ਉਹਨੂੰ ਕਿਉਂ ਰੋਕਿਆ ਜਾ ਰਿਹਾ ਇਸ ਤੋਂ ਬਾਅਦ ਮੁਸਲਮਾਨ ਜੱਥੇਬੰਦੀਆਂ ਨੂੰ ਕਿਸਾਨ ਜੱਥੇਬੰਦੀਆਂ ਨੂੰ ਸਾਰੀਆਂ ਜੱਥੇਬੰਦੀਆਂ ਨੂੰ ਇਸ ਤੇ ਡੱਟ ਕੇ ਬੋਲਣਾ ਚਾਹੀਦਾ ਸਭ ਨੂੰ ਦਿਲਜੀਤ ਦਾ ਸਾਥ-ਸਾਥ ਕਰਨਾ ਚਾਹੀਦਾ ਜਿਹੜੀਆਂ ਫਿਲਮਾਂ ਜਿਹੜੀਆਂ ਬੰਦ ਹੋ ਰਹੀਆਂ ਨਹੀਂ ਹੋਣੀਆਂ ਚਾਹੀਦੀਆਂ ਇਹ ਜਿਹੜਾ ਨਫ਼ਰਤ ਦਾ ਬੀਜ ਬੀਜ ਰਹੇ ਨੇਗੇ ਇਹ ਨਫ਼ਰਤ ਦੇ ਬੀਜ ਨੂੰ ਆਪਾਂ ਪੱਟੀਏ ਕਿਵੇਂ ਜਿਹੜਾ ਸਿਰਫ ਕਾਰੀ ਕਰਕੇ ਜਿਹੜਾ ਜ਼ਹਿਰ ਉਗਲ ਰਹੇ ਨੇ ਇਹ ਬਹੁਤ ਗਲਤ ਹੈ ਕਲਾਕਾਰਾਂ ਨੂੰ ਸਾਰਿਆਂ ਨੂੰ ਲਾਸਟ ਤੇ ਮੇਰੀ ਬੇਨਤੀ ਕਲਾਕਾਰਾਂ ਨੂੰ ਜਿੰਨੇ ਵੀ ਕਲਾਕਾਰੋਂ ਤੁਹਾਨੂੰ ਸਾਰਿਆਂ ਨੂੰ ਖੁੱਲਕੇ ਬੋਲਣਾ ਚਾਹੀਦਾ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ